ਦੀਪ ਸਿੰਘ, ਨਰੇਗਾ ਮਜ਼ਦੂਰ ਯੂਨੀਅਨ ਦਾ ਬਲਾਕ ਸਕੱਤਰ ਹਾਂ ਜੀ। ਅਸੀਂ ਅੱਜ ਡੀਸੀ ਮੈਡਮ ਦਾ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ, ਇਹ ਅਸੀਂ ਆਪਦੀਆਂ ਜਿਹੜੀਆਂ ਜਾਇਜ਼ ਮੰਗਾਂ ਹਨ, ਅਸੀਂ ਪਿਛਲੇ ਸਮੇਂ ਤੋਂ ਕਈ ਟਾਈਮ ਤੋਂ ਜਿਹੜਾ ਹੈਗਾ ਇਹ ਮੰਗਾਂ ਲੈ ਕੇ ਲੜ ਰਹੇ ਹਾਂ ਔਰ ਅਸੀਂ ਮੈਡਮ ਡੀਸੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਤੁਸੀਂ ਜੋ ਵੀ ਹੈ ਜਿਹੜਾ ਪਾਰਦਰਸ਼ੀ ਤਰੀਕੇ ਨਾਲ ਇਸ ਕਾਨੂੰਨ ਨੂੰ, ਤੁਹਾਡੇ ਕੋਲ ਪਾਵਰ ਬਹੁਤ ਹੈ ਤੇ ਇਸ ਕਾਨੂੰਨ ਨੂੰ ਲਾਗੂ ਕਰਾਓ ਤੇ ਔਰ ਜਿਹੜੇ ਚੰਦ ਬੰਦੇ ਹਨ ਉਹਨਾਂ ਦੇ ਜਿਹੜਾ ਉਹ ਆਪਦੇ ਮਨਰੇਗਾ ਨੂੰ ਆਪਦੀ ਜੰਗੀਰ ਸਮਝੀ ਬੈਠੇ ਆ, ਉਹਨਾਂ ਤੋਂ ਆਜ਼ਾਦ ਕਰਾਓ ਤਾਂ ਕਿ ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਨੂੰ ਆਪਦਾ ਸਹੀ ਤਰੀਕੇ ਨਾਲ ਕੰਮ ਮਿਲ ਸਕੇ। ਤੇ ਜੇ ਅਗਲੇ ਅਸੀਂ ਇਸੇ ਤਰ੍ਹਾਂ ਜਦੋਂ ਤੱਕ ਸਾਡੀਆਂ ਜਾਇਜ਼ ਮੰਗਾਂ ਹੈਗੀਆਂ ਇਹ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਇਹ ਸਾਡਾ ਜਿਹੜਾ ਇਸ ਤਰ੍ਹਾਂ ਪ੍ਰਦਰਸ਼ਨ ਜਿਹੜਾ ਹੈਗਾ ਬਿਲਕੁਲ ਇਸੇ ਤਰ੍ਹਾਂ ਜਾਰੀ ਰਹੇਗਾ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਜਿਹੜਾ ਛੇਵੀਂ ਵਾਰ ਡੀਸੀ ਮੈਡਮ ਫਾਜ਼ਿਲਕਾ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਇਹ ਪੁਤਲਾ ਫੂਕ ਪ੍ਰਦਰਸ਼ਨ ਲਗਭਗ ਸਾਨੂੰ 3 ਮਹੀਨੇ ਹੋ ਗਏ, ਜਿਹੜੇ ਡੀਸੀ ਮੈਡਮ ਹੈ ਉਹ ਆਪਦੇ ਜਿਹੜੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਕਿਉਂਕਿ ਨਰੇਗਾ ਮਜ਼ਦੂਰਾਂ ਦੇ ਜਿਹੜਾ ਕਾਨੂੰਨ ਦੇ ਵਿੱਚ ਦਰਜ ਮੰਗਾਂ ਨੇ ਉਹਨਾਂ ਨੂੰ ਉਹ ਪੂਰਾ ਨਹੀਂ ਕਰ ਰਹੀ, ਕਿਉਂਕਿ ਹੁਣ ਡੀਸੀ ਮੈਡਮ ਦੇ ਵੱਸ ਦੀ ਗੱਲ ਵੀ ਨਹੀਂ ਹੈਗੀ, ਕਿਉਂਕਿ ਉਹ ਇੱਥੋਂ ਦਾ ਜਿਹੜਾ ਵਿਧਾਇਕ ਹੈ ਉਹਦੇ ਨਾਲ ਸਾਜ਼ਬਾਜ਼ ਹੋ ਚੁੱਕੀ ਹੈ ਤੇ ਉਹ ਮੋਟੀਆਂ ਰਕਮਾਂ ਇੱਥੋਂ ਵਸੂਲ ਕਰ ਚੁੱਕੀ ਹੈ। ਜਿਸ ਲਈ ਅਸੀਂ ਪੰਜਾਬ ਸਰਕਾਰ ਭਗਵੰਤ ਮਾਨ ਅਤੇ ਸੈਂਟਰ ਸਰਕਾਰ, ਜਿਹੜਾ ਸੈਂਟਰ ਦਾ ਮਹਿਕਮਾ ਨਰੇਗਾ ਦਾ, ਉਹਦੇ ਤੋਂ ਮੰਗ ਕਰਦੇ ਹਾਂ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਇੱਥੋਂ ਚਲਦਾ ਕੀਤਾ ਜਾਵੇ, ਕਿਉਂਕਿ ਨਰੇਗਾ ਕਾਨੂੰਨ ਐਜ਼ ਏ ਮੈਰਿਟ ਮੁਤਾਬਕ ਜਿਹੜੇ ਸਾਡੇ ਮੇਟ ਬਣਾਏ ਜਾਣ ਤੇ ਜਿਹੜੇ ਸਾਡੇ ਨਰੇਗਾ ਮਜ਼ਦੂਰਾਂ ਵੱਖ-ਵੱਖ ਪਿੰਡਾਂ ਦੀਆਂ ਡਿਮਾਂਡਾਂ ਦਿੱਤੀਆਂ ਗਈਆਂ ਨੇ, ਉਹਨਾਂ ਦਾ ਤੁਰੰਤ ਜਿਹੜਾ ਕੰਮ ਕੱਢ ਕੇ ਤੇ ਉਹਨਾਂ ਨੂੰ ਜਿਹੜਾ ਕੰਮ ਦਿੱਤਾ ਜਾਵੇ। ਕਿਉਂਕਿ ਇਹ ਜਿਹੜਾ ਅੱਜ ਦਾ ਅਸੀਂ ਪੁਤਲਾ ਫੂਕ ਪ੍ਰਦਰਸ਼ਨ ਦੁਬਾਰੀ ਵਾਰ ਸ਼ੁਰੂ ਕਰਿਆ ਹੈ, ਇਹ ਹੁਣ ਇੱਥੇ ਹੀ ਗੱਲ ਬਸ ਨਹੀਂ ਹੈਗੀ ਵੀ ਅਸੀਂ ਅੱਜ ਪੁਤਲਾ ਫੂਕ ਦਿੱਤਾ ਤਾਂ ਬਸ ਇਸ ਤੋਂ ਬਾਅਦ ਅਸੀਂ ਚੁੱਪ ਬੈਠਾਂਗੇ। ਅਸੀਂ ਸੀਆਈਡੀ ਦੇ ਵੀ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ, ਜੇਕਰ ਵਾਕਿਆ ਹੀ ਪਾਰਦਰਸ਼ੀ ਢੰਗ ਨਾਲ ਕੋਈ ਮਹਿਕਮੇ ਦਾ ਅਧਿਕਾਰੀ ਕੰਮ ਕੱਢਣਾ ਚਾਹੁੰਦਾ ਹੈ ਤਾਂ ਉਹ ਉਹਨਾਂ ਕੋਲ ਦਿਨ ਹੈਗੇ ਨੇ, ਉਹ ਕੱਲ੍ਹ ਜਾਂ ਪਰਸੋਂ ਤੱਕ ਜਿਹੜਾ ਕੰਮ ਕੱਢ ਕੇ ਤੇ ਉਹ ਸਾਡੀਆਂ ਜਿਹੜੀ ਜਾਇਜ਼ ਮੰਗਾਂ ਮਨਵਾਉਣ। ਜੇਕਰ ਜਿਸ ਦਿਨ ਅਸੀਂ ਪੁਤਲਾ ਫੂਕਣਾ ਹੁੰਦਾ ਹੈ ਤਾਂ ਉਸ ਦਿਨ ਕਹਿੰਦੇ ਨੇ ਅਸੀਂ ਸਾਡੀਆਂ ਮੀਟਿੰਗਾਂ ਸਾਡੇ ਨਾਲ ਕਰੋ। ਬਿਲਕੁਲ ਜਿਸ ਦਿਨ ਅਸੀਂ ਪੁਤਲਾ ਫੂਕਣਾ ਉਸ ਦਿਨ ਅਸੀਂ ਬਿਲਕੁਲ ਕੋਈ ਟੇਬਲ ਟਾਕ ਨਹੀਂ ਕਰਾਂਗੇ, ਕੋਈ ਮੀਟਿੰਗ ਨਹੀਂ ਕਰਾਂਗੇ। ਪਹਿਲੇ ਜੇ ਕੋਈ ਟੇਬਲ ਟਾਕ ਕਰਕੇ ਸਾਡਾ ਕੰਮ ਕੱਢ ਦਿੱਤਾ ਜਾਂਦਾ, ਸਾਡੇ ਪਾਰਦਰਸ਼ੀ ਢੰਗ ਨਾਲ ਮੇਟ ਬਣਾਏ ਜਾਂਦੇ ਨੇ, ਤਾਂ ਫਿਰ ਅਸੀਂ ਸੋਚਾਂਗੇ ਉਸ ਸਬੰਧ ਵਿੱਚ। ਕਿਉਂਕਿ ਜਿਸ ਦਿਨ ਅਸੀਂ ਪੁਤਲਾ ਫੂਕਣਾ ਹੈ ਉਸ ਦਿਨ ਬਿਲਕੁਲ ਕੋਈ ਇਸ ਤਰ੍ਹਾਂ ਦੇ ਸਾਡੇ ਵੱਲ ਅਪਰੋਚ ਕਰਨ ਦੀ ਸੀਆਈਡੀ ਵੀ ਉਸ ਦਿਨ ਸਾਡੇ ਵੱਲ ਨਾ ਖਿਆਲ ਰੱਖੇ, ਕਿਉਂਕਿ ਪਹਿਲੇ ਜਿਹੜੇ ਜੇ ਉਹਨਾਂ ਨੇ ਕੋਈ ਸੀਆਈਡੀ ਨੇ ਮੀਟਿੰਗ ਕਰਵਾਉਣੀ ਹੈ, ਕੋਈ ਕੰਮ ਪਾਰਦਰਸ਼ੀ ਢੰਗ ਨਾਲ ਚਲਵਾਉਣਾ ਹੈ, ਤਾਂ ਉਹ ਪਹਿਲੇ ਅਪਰੋਚ ਕਰੇ, ਪਹਿਲੇ ਸਾਡੇ ਨਾਲ ਤਾਲਮੇਲ ਕਰੇ। ਜਿਹੜਾ ਅਸੀਂ ਟੇਬਲ ਟਾਕ ਤੋਂ ਨਹੀਂ ਭੱਜਦੇ, ਅਸੀਂ ਟੇਬਲ ਤੇ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਹਾਂ।
ਕਿਉਂਕਿ ਮਸਲੇ ਦਾ ਹੱਲ ਹੋਵੇ, ਹੱਲ ਕਾਨੂੰਨ ਮੁਤਾਬਕ ਹੋਵੇ। ਅਸੀਂ ਕੋਈ ਹਨੇਰਗਰਦੀ ਰਾਹੀਂ ਜਾਂ ਕੋਈ ਕਿਸੇ ਦਾ ਹੱਕ ਮਾਰ ਕੇ ਨਹੀਂ ਕਰਵਾਉਣਾ ਚਾਹੁੰਦੇ। ਅਸੀਂ ਜਿਹੜਾ ਗਰੀਬ ਮਜ਼ਦੂਰਾਂ ਦਾ ਕਾਨੂੰਨ ਬਣਿਆ, ਕਾਨੂੰਨ ਨੂੰ ਕਾਨੂੰਨ ਮੁਤਾਬਕ ਕੰਮ ਜਿਹੜਾ ਚਲਵਾਉਣਾ ਚਾਹੁੰਦੇ ਹਾਂ। ਤੇ ਜਿਹੜਾ ਇਹਦੇ ਤੇ ਡਾਕਾ ਵੱਜ ਰਿਹਾ ਹੈ, ਕਿਉਂਕਿ ਜਿਹੜੇ ਕਰਪਟ ਬੰਦੇ ਨੇ, ਜਿਹੜੇ ਉਹ ਵਿਹਲੜੇ ਬੰਦਿਆਂ ਦੇ ਜਿਹੜੇ ਘਰ ਦੇ ਵਿੱਚ ਸਰਮਾਏਦਾਰ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਘਰੇ ਬੈਠਿਆਂ ਦੀ ਹਾਜ਼ਰੀਆਂ ਪਾਉਂਦੇ ਨੇ, ਉਹਨਾਂ ਦਾ ਖੁਲਾਸਾ ਹੁੰਦਾ ਹੈ ਕਿ ਇਹ ਜਿਹੜਾ ਹੈ, ਜੇਕਰ ਨਰੇਗਾ ਪਾਰਦਰਸ਼ੀ ਢੰਗ ਨਾਲ ਚੱਲ ਜਾਂਦਾ ਹੈ, ਜਿਹੜੇ ਯੋਗ ਬੰਦੇ ਨੇ ਉਹ ਕੰਮ ਤੇ ਜਾਣਗੇ ਤੇ ਔਰ ਜਿਹੜੇ ਵੱਡੇ ਖੁਲਾਸੇ ਹੋਣਗੇ, ਜਿਹੜਾ ਉਹਨਾਂ ਨੂੰ ਡਰ ਹੈ। ਪਰ ਅਸੀਂ ਜਿਹੜਾ ਹੈ ਅੱਜ ਜਿਹੜਾ ਮੁੜ ਦੁਬਾਰੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜਿਹੜਾ ਪਾਰਦਰਸ਼ੀ ਢੰਗ ਨਾਲ Fazilka ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਇਹ ਕੰਮ ਪਾਰਦਰਸ਼ੀ ਢੰਗ ਨਾਲ ਚਲਾਇਆ ਜਾਵੇ। ਜੇ ਨਹੀਂ ਚਲਾਇਆ ਜਾਂਦਾ ਤਾਂ ਡੀਸੀ ਮੈਡਮ ਨੂੰ ਇੱਥੋਂ ਚੱਲਦਾ ਕਰਨ ਲਈ ਲਗਾਤਾਰ ਅਸੀਂ ਪੁਤਲੇ ਫੂਕ ਪ੍ਰਦਰਸ਼ਨ ਕਰਾਂਗੇ।